ਦਿੱਲੀ ਦੀਆਂ ਚੋਣਾਂ ਦੇ ਵਿੱਚ 26 ਸਾਲ ਬਾਅਦ ਉਲਟਫੇਰ ਹੋਇਆ। ਲਗਾਤਾਰ ਪਹਿਲਾਂ ਕਾਂਗਰਸ ਦਾ ਕਬਜ਼ਾ ਰਿਹਾ ਤੇ ਕਾਂਗਰਸ ਤੋਂ ਬਾਅਦ ਫਿਰ ਲਗਾਤਾਰ ਆਮ ਆਦਮੀ ਪਾਰਟੀ ਜਿੱਤਦੀ ਆਈ ਤੇ 26 ਸਾਲਾਂ ਬਾਅਦ ਜਿਹੜਾ BJP ਦਿੱਲੀ ਦੀ ਸੱਤਾ ਤੇ ਕਾਬਜ਼ ਹੋਈ ਆ। ਦਿੱਲੀ ਦੀ ਸੱਤਾ ਦੇ ਉੱਪਰ ਕਾਬਜ਼ ਹੋਣ ਤੋਂ ਬਾਅਦ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਆਪਣਾ ਪ੍ਰਤੀਕਰਮ ਦੇਣਾ ਸ਼ੁਰੂ ਕੀਤਾ ਆ ਤੇ ਨਾਲ ਜਿਹੜਾ ਹੈਗਾ ਦਿੱਲੀ ਕਿਉਂਕਿ ਦੇਸ਼ ਦੀ ਰਾਜਧਾਨੀ ਹੈ, ਤਾਂ ਦਿੱਲੀ ਤੋਂ ਬਾਅਦ ਪੰਜਾਬ ਦੇ ਉੱਪਰ ਕੀ ਅਸਰ ਪੈਂਦਾ? ਕਿਉਂਕਿ ਜੇਕਰ ਆਪਾਂ ਪਿਛਲੀ ਸਰਕਾਰ ਦੀ ਗੱਲ ਕਰੀਏ ਤਾਂ ਪਿਛਲੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਬਣੀ ਸੀ ਤਾਂ ਉਸ ਤੋਂ ਬਾਅਦ ਉਸ ਸਰਕਾਰ ਦਾ ਮਾਡਲ, ਦਿੱਲੀ ਸਰਕਾਰ ਦਾ ਮਾਡਲ ਪੰਜਾਬ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਹੁਣ ਦਿੱਲੀ ਦੇ ਵਿੱਚ BJP party ਸੱਤਾ ਦੇ ਵਿੱਚ ਆ ਗਈ ਆ, ਤਾਂ ਹੁਣ BJP ਦਾ ਜਿਹੜਾ ਹੈਗਾ ਰੋਲ ਮਾਡਲ ਕਿਹੋ ਜਿਹਾ ਹੋਵੇਗਾ ਦਿੱਲੀ ਦੇ ਵਿੱਚ? ਕੀ ਜਿਹੜੀਆਂ ਪਿਛਲੀਆਂ ਆਮ ਆਦਮੀ ਪਾਰਟੀ ਦੀਆਂ ਸਕੀਮਾਂ ਉੱਥੇ ਚੱਲ ਰਹੀਆਂ ਸੀ ਫ੍ਰੀ ਵਾਲੀਆਂ, ਤਾਂ ਉਹ ਕੀ ਜਿਉਂਦੀਆਂ ਤਿਉਂ ਰਹਿਣਗੀਆਂ ਤੇ ਖਾਸ ਕਰਕੇ ਦਿੱਲੀ ਦੀ ਇਸ ਸਰਕਾਰ ਦਾ ਪੰਜਾਬ ਤੇ ਕੀ ਪ੍ਰਭਾਵ ਪਵੇਗਾ? ਸਾਰੇ ਸਵਾਲਾਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਡਾਕਟਰ ਅਮਰਜੀਤ ਸਿੰਘ ਥਿੰਦ, ਸਟੇਟ ਸਪੋਕਸਮੈਨ ਨੇ, ਪੰਜਾਬ ਦੇ ਮੁੱਖ ਬੁਲਾਰੇ ਨੇ ਤੇ ਸਮੇਂ-ਸਮੇਂ ਤੇ ਸਾਡੇ ਨਾਲ ਉਹ ਜੁੜਦੇ ਰਹਿੰਦੇ ਨੇ ਭਾਜਪਾ ਪਾਰਟੀ ਵੱਲੋਂ। ਥਿੰਦ ਸਾਹਿਬ, ਬਹੁਤ-ਬਹੁਤ ਮੁਬਾਰਕ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ ਇੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, 26 ਸਾਲ ਬਾਅਦ ਜਿੱਤ ਹੋਈ BJP ਦੀ, ਦਿੱਲੀ ਦੀ ਸੱਤਾ ਤੇ ਕਾਬਜ਼ ਹੋਣ ਦੇ ਵਿੱਚ ਕਾਮਯਾਬ ਹੋਏ ਹੋ। ਕੋਈ ਕਹਿ ਰਿਹਾ ਕਿ 26 ਸਾਲ ਦਾ ਬਨਵਾਸ ਕੱਟਿਆ ਗਿਆ ਤੇ ਕੋਈ ਕਹਿ ਰਿਹਾ ਕਿ ਜਿਹੜਾ ਇਹ ਝੂਠੇ ਲੋਕਾਂ ਦੇ ਵਾਅਦਿਆਂ ਦੀ ਹਾਰ ਹੋਈ ਆ। ਡਾਕਟਰ ਅਮਰਜੀਤ ਥਿੰਦ ਬਤੌਰ ਸਟੇਟ ਸਪੋਕਸਮੈਨ BJP ਇਸ ਜਿੱਤ ਨੂੰ ਕਿਵੇਂ ਵੇਖਦੇ ਨੇ?
ਆ ਦੇਖੋ ਇੰਦਰ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ, 26 ਸਾਲ ਬਾਅਦ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਦੇ ਵਿੱਚ ਜਿਹੜੀ ਆਪਣੀ ਸਰਕਾਰ ਦੁਬਾਰਾ ਬਣਾਈ ਹੈ ਔਰ ਦਿੱਲੀ ਦੀ ਜਨਤਾ ਨੇ ਸਾਨੂੰ ਲੋਕ ਸਭਾ ਚੋਣਾਂ ਦੇ ਵਿੱਚ ਇਹ ਗੱਲ ਦਾ ਵਿਸ਼ਵਾਸ ਦਵਾਤਾ ਸੀਗਾ ਕਿ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਦੇ ਚੋਣਾਂ ਹੈ, ਉਹਨਾਂ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਜਿਤਾਉਣ ਜਾਣਗੇ, ਜਾ ਰਹੇ ਨੇ। ਕਿਉਂਕਿ ਦੇਖੋ ਸਪਸ਼ਟ ਸੀਗਾ ਇਹ, ਮੈਨੂੰ ਯਾਦ ਹੈ ਅਰਵਿੰਦ ਕੇਜਰੀਵਾਲ ਖੁਦ ਕਹਿੰਦੇ ਹੁੰਦੇ ਸਨ ਕਿ ਦਿੱਲੀ ਦੇ ਲੋਕੋ, ਜੇ ਤੁਸੀਂ ਮੈਨੂੰ ਜੇਲ੍ਹ 'ਚ ਦੇਖਣਾ ਚਾਹੁੰਦੇ ਹੋ ਤਾਂ BJP ਨੂੰ ਵੋਟਾਂ ਪਾ ਦਿਓ ਤੇ ਜੇ ਤੁਸੀਂ ਮੈਨੂੰ ਬਾਹਰ ਦੇਖਣਾ ਚਾਹੁੰਦੇ ਤਾਂ ਆਮ ਆਦਮੀ ਪਾਰਟੀ ਨੂੰ। ਔਰ ਲੋਕਾਂ ਨੇ ਉਦੋਂ ਵੀ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ 7 ਦੇ 7 ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਬਣਾਏ ਸੀ। ਔਰ ਹੁਣ ਵੀ ਇਹਨਾਂ ਚੋਣਾਂ ਦੇ ਵਿੱਚ ਜਿਹੜੀ ਗੱਲ ਹੈ, ਕਿਉਂਕਿ ਦਿੱਲੀ ਦੀ ਜਨਤਾ ਗੱਲ ਸਮਝ ਚੁੱਕੀ ਸੀ ਕਿ ਇਮਾਨਦਾਰੀ ਦਾ ਦਿਖਾਵਾ ਕਰਨ ਵਾਲੀ ਆਮ ਆਦਮੀ ਪਾਰਟੀ ਸਭ ਤੋਂ ਕਰਪਟ ਪਾਰਟੀ ਨਿਕਲੀ। ਜਿਹੜੇ ਲੋਕ ਕਹਿੰਦੇ ਸਨ ਕਿ ਅਸੀਂ ਕੋਠੀਆਂ ਨਹੀਂ ਲਵਾਂਗੇ, ਕਾਰਾਂ ਬੰਗਲੇ ਨਹੀਂ ਲਵਾਂਗੇ, ਉਹਨਾਂ ਨੇ ਸ਼ੀਸ਼ ਮਹਿਲ ਬਣਾ ਲਿਆ। ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀਆਂ ਨਹੀਂ ਲਵਾਂਗੇ, ਉਹਨਾਂ ਨੇ ਦਿੱਲੀ ਦੀ ਪੁਲਿਸ ਦੀ ਤਾਂ ਲੈਣੀ ਲੈਣੀ ਸੀ ਸਿਕਿਉਰਿਟੀ ਬਤੌਰ ਮੁੱਖ ਮੰਤਰੀ, ਉਹਨਾਂ ਨੇ ਪੰਜਾਬ ਪੁਲਿਸ ਦੀ ਵੀ ਸਿਕਿਉਰਿਟੀ ਲਈ ਹੋਈ ਸੀ Z+। ਔਰ ਸੋ ਇਸ ਕਰਕੇ ਇਹ ਜਿਹੜੀ ਚੀਜ਼ਾਂ ਸੀਗੀਆਂ, ਦੋ ਜਿਹੜੇ ਦੋਹਰੇ ਮਾਪਦੰਡ ਸੀ, ਉਹ ਜਿਹੜੀ ਹੈ ਦਿੱਲੀ ਦੀ ਜਨਤਾ ਨੇ ਜਿਹੜੇ ਆ ਸਿਰੇ ਤੋਂ ਨਕਾਰਤੇ।
ਜੀ, ਆਮ ਆਦਮੀ ਪਾਰਟੀ ਦਾ ਹਾਰ ਦਾ ਮੁੱਖ ਕਾਰਨ ਕੀ ਮੰਨਦੇ ਹੋ, ਜਦ ਕਿ ਵੋਟਾਂ ਤੋਂ ਪਹਿਲਾਂ ਪ੍ਰਚਾਰ ਦੇ ਦੌਰਾਨ ਇਹ ਬਹੁਤ ਪ੍ਰਚਾਰਿਆ ਗਿਆ, ਪ੍ਰਸਾਰ ਕੀਤਾ ਗਿਆ ਕਿ ਦਿੱਲੀ ਦੀ ਜਿਹੜੀ ਜਨਤਾ ਗੀ ਉਹ ਤਾਂ ਹੁਣ ਕੇਜਰੀਵਾਲ ਨੂੰ ਹੀ ਚਾਹੁੰਦੀ ਹੈ, ਕੇਜਰੀਵਾਲ ਉਹਨਾਂ ਲਈ ਰੋਲ ਮਾਡਲ ਬਣ ਗਿਆ। ਕੇਜਰੀਵਾਲ ਈਵਨ ਕਿ ਇੱਕ ਘੁਟਾਲੇ ਦੇ ਵਿੱਚ, ਇੱਕ ਇਨਕੁਆਰੀ ਦੇ ਵਿੱਚ ਉਹ ਜੇਲ੍ਹ ਵੀ ਗਏ, ਉਸ ਤੋਂ ਬਾਅਦ ਉਹ ਬਾਹਰ ਆਏ, ਅਸਤੀਫਾ ਦਿੱਤਾ, ਆਤਿਸ਼ੀ ਨੂੰ ਸੀਐਮ ਬਣਾਇਆ। ਉਸ ਤੋਂ ਬਾਅਦ ਉਹਨਾਂ ਨੇ ਇੱਕ ਇਹ ਵੀ ਕਿਹਾ ਕਿ ਇਹ ਲੋਕ ਸਾਬਤ ਕਰਨਗੇ ਕਿ ਮੈਂ ਕੱਟੜ ਇਮਾਨਦਾਰ ਹਾਂ ਜਾਂ ਨਹੀਂ। ਪਰ ਇਸ ਤੋਂ ਬਾਅਦ ਜਿਹੜਾ ਜਿਸ ਤਰੀਕੇ ਦੀ ਹੁਣ ਹਾਰ ਹੋਈ ਹੈ, ਕੀ ਵਜ੍ਹਾ ਮੰਨਦੇ ਹੋ?
ਦੇਖੋ, ਪਹਿਲੀ ਗੱਲ ਤੇ ਉਹ ਅਸਤੀਫਾ ਦਿੱਤਾ ਨਹੀਂ ਗਿਆ, ਉਹ ਅਸਤੀਫਾ ਲਿਆ ਗਿਆ ਸੀ। ਸੁਪਰੀਮ ਕੋਰਟ ਨੇ ਸਾਫ਼ ਕਹਿ ਦਿੱਤਾ ਸੀਗਾ ਕਿ ਤੁਸੀਂ ਬਤੌਰ ਮੁੱਖ ਮੰਤਰੀ ਨਾ ਤਾਂ ਕੋਈ ਫਾਈਲ ਸਾਈਨ ਕਰ ਸਕਦੇ ਹੋ, ਨਾ ਹੀ ਕਿਸੇ ਦਫ਼ਤਰ 'ਚ ਜਾ ਸਕਦੇ ਹੋ। ਸੋ it means ਉਹ ਅਸਤੀਫਾ ਲਿਆ ਗਿਆ ਸੀਗਾ। ਬਾਕੀ ਦਿੱਲੀ ਦੀ ਜਨਤਾ ਜਾਣ ਚੁੱਕੀ ਸੀ ਚੰਗੀ ਤਰ੍ਹਾਂ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਦਿੱਲੀ ਦੀ ਜਨਤਾ ਨਾਲ ਧੋਖਾ ਕੀਤਾ ਜਾ ਰਿਹਾ। ਕਿਉਂਕਿ ਦੇਖੋ, ਗੱਲ ਰਿਐਕਸ਼ਨ ਤੇ ਐਕਸ਼ਨ ਦੀ ਹੁੰਦੀ ਹੈ। ਇਹਨਾਂ ਨੇ ਗੱਲਾਂ ਬਹੁਤ ਵੱਡੀਆਂ ਕੀਤੀਆਂ, ਰਿਐਕਸ਼ਨਾਂ ਬਹੁਤ ਵੱਡੀਆਂ ਵੱਡੀਆਂ ਹਰ ਗੱਲ ਦੇ ਉੱਤੇ ਦਿਖਾਉਂਦੇ ਸੀ, ਪਰ ਜ਼ਮੀਨ ਦੇ ਉੱਤੇ ਐਕਸ਼ਨ ਨਹੀਂ ਲਿਆ ਇਹਨਾਂ ਨੇ। ਹਰਿੰਦਰ ਜੀ, ਕਿਸੇ ਵੀ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਫੇਲ ਰਹੀ ਹੈ, ਚਾਹੇ ਉਹ ਜਨਹਿਤ ਯੋਜਨਾਵਾਂ ਹੋਣ, ਚਾਹੇ ਦਿੱਲੀ ਦੀ ਡਿਵੈਲਪਮੈਂਟ ਦਾ ਮੁੱਦਾ ਹੋਵੇ, ਚਾਹੇ ਦਿੱਲੀ 'ਚ ਸਾਫ਼ ਪਾਣੀ, ਕਿਉਂਕਿ ਦੇਖੋ ਦਿੱਲੀ ਦੇ ਵਿੱਚ ਪਾਣੀ ਦਾ ਤੇ ਹਵਾ ਦਾ ਬਹੁਤ ਵੱਡਾ ਮੁੱਦਾ ਬਣਦਾ ਹਰ ਸਾਲ। ਔਰ ਅਰਵਿੰਦ ਕੇਜਰੀਵਾਲ ਜਦੋਂ ਵੀ ਇਲੈਕਸ਼ਨ ਲੜਦੇ ਸੀ, ਇੱਕੋ ਗੱਲ ਕਹਿੰਦੇ ਸੀ, ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਜਮਨਾ ਸਾਫ਼ ਕਰ ਦੂੰਗਾ, ਮੈਂ ਪਾਣੀ ਸਾਫ਼ ਦਿਆਂਗਾ, ਹਵਾ ਸਾਫ਼ ਕਰ ਦੂੰਗਾ। ਔਰ 12 ਸਾਲ ਬਾਅਦ ਵੀ ਦਿੱਲੀ ਦੀ ਜਨਤਾ ਨੇ ਜਦੋਂ ਦੇਖਿਆ ਕਿ ਅੱਜ ਵੀ ਇਹਨਾਂ ਇਲੈਕਸ਼ਨਾਂ 'ਚ ਉਹੀ ਮੁੱਦੇ ਨੇ, ਤਾਂ ਉਹ ਜਨਤਾ ਸਮਝ ਚੁੱਕੀ ਕਿ ਇਹਨਾਂ ਦੇ ਐਕਸ਼ਨ ਤੇ ਰਿਐਕਸ਼ਨ 'ਚ ਬਹੁਤ ਫਰਕ ਹੈ। ਔਰ ਮੋਦੀ ਜੀ, ਨਰਿੰਦਰ ਮੋਦੀ ਜਿਹੜੇ ਦੇਸ਼ ਦੇ ਬਤੌਰ ਪ੍ਰਧਾਨ ਮੰਤਰੀ, ਜਿਨ੍ਹਾਂ ਨੂੰ ਪੂਰੇ ਦੇਸ਼ ਦੇ ਵਿੱਚ ਸਾਨੂੰ 14 ਸਟੇਟਾਂ ਦੇ ਵਿੱਚ ਸਾਡੀ ਸਰਕਾਰ ਹੈ ਔਰ ਹਰ ਥਾਂ ਤੇ ਅਸੀਂ ਰਿਪੀਟ ਕੀਤਾ ਹੈ। ਹਾਲ ਹੀ ਦੇ ਵਿੱਚ ਹਰਿਆਣੇ ਦੇ ਵਿੱਚ ਸਾਡਾ ਐਕਸ਼ਨ ਤੇ ਰਿਐਕਸ਼ਨ ਜਿਹੜਾ ਦੇਖਿਆ ਲੋਕਾਂ ਨੇ, ਅਸੀਂ ਚਾਹੇ ਕਿਸਾਨ ਹਿੱਤ ਪਾਲਿਸੀਆਂ ਹੋਣ, ਚਾਹੇ ਜਨਹਿਤ ਪਾਲਿਸੀਆਂ ਹੋਣ, ਹਰਿਆਣੇ ਦੇ ਵਿੱਚ ਅਸੀਂ ਲਾਗੂ ਕੀਤੀਆਂ। ਸੋ ਨਾਲ ਲੱਗਦੇ ਸੂਬੇ ਯੂਪੀ ਦੇ ਵਿੱਚ ਵੀ ਇਸੇ ਤਰ੍ਹਾਂ ਸੀਗਾ ਔਰ ਬਿਹਾਰ 'ਚ ਵੀ ਇਸੇ ਤਰ੍ਹਾਂ ਸੀ। ਔਰ ਇਸ ਕਰਕੇ ਦਿੱਲੀ ਦੀ ਜਨਤਾ ਨੇ ਸਾਨੂੰ ਮੌਕਾ ਦਿੱਤਾ 27 ਸਾਲ ਬਾਅਦ ਕਿ ਆਓ ਸੱਤਾ 'ਚ ਆਓ, ਕਿਉਂਕਿ ਹੁਣ ਉਹਨਾਂ ਨੇ ਦੇਖਿਆ ਸੀਗਾ ਕਿ ਮੋਦੀ ਜੀ ਦੀ ਗਰੰਟੀ ਹੀ ਜਿਹੜੀ ਹੈ ਉਹ ਵਚਨ ਆ ਔਰ ਅਸੀਂ ਉਹ ਪੂਰੇ ਕਰ ਰਹੇ ਹਾਂ। ਔਰ ਸਾਨੂੰ ਪੂਰੀ ਉਮੀਦ ਹੈ ਕਿ ਦਿੱਲੀ ਦੀ ਜਨਤਾ ਵਾਂਗ ਪੰਜਾਬ ਦੀ ਜਨਤਾ ਵੀ ਜਿਹੜੀ ਹੈ ਉਹ ਦੋਹਰੇ ਇੰਜਨ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਬਣਾਵੇਗੀ, ਕਿਉਂਕਿ ਜੋ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਨੁਕਸਾਨ ਕੀਤਾ ਪਿਛਲੇ ਕੋਈ 2.5 ਸਾਲਾਂ 'ਚ ਆਪਾਂ ਦੇਖਿਆ, ਔਰ ਪੰਜਾਬ ਦੇ ਪੈਸੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਇਹਨਾਂ ਨੇ ਇਲੈਕਸ਼ਨਾਂ ਲੜੀਆਂ। ਔਰ ਦਿੱਲੀ ਇਲੈਕਸ਼ਨ 'ਚ ਆਪਾਂ ਦੇਖਿਆ ਪੈਸਾ ਪੰਜਾਬ ਦਾ, ਸ਼ਰਾਬ ਪੰਜਾਬ ਦੀ, ਗੱਡੀਆਂ ਪੰਜਾਬ ਦੀਆਂ, ਮਸ਼ੀਨਰੀ ਪੰਜਾਬ ਦੀ, ਸਭ ਕੁਝ ਪੰਜਾਬ ਦਾ ਲੱਗਾ। ਸੋ ਸਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਿੱਲੀ ਦੀ ਹਾਰ ਦਾ ਜਿਹੜਾ ਫਰਕ ਹੈ ਔਰ ਦਿੱਲੀ ਦੇ ਵਿੱਚ BJP ਦੀ ਜਿਹੜੀ ਜਿੱਤ ਹੋਈ ਹੈ, ਉਹਦਾ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਜ਼ਰੂਰ ਰੰਗ ਨਜ਼ਰ ਆਏਗਾ।
ਜਦੋਂ ਕਿਸੇ ਸੂਬੇ ਦੇ ਇਲੈਕਸ਼ਨ ਹੁੰਦੇ ਨੇ ਥਿੰਦ ਸਾਹਿਬ, ਉਦੋਂ ਬੇਸ਼ੱਕ ਉਹ ਰੂਲਿੰਗ ਪਾਰਟੀ ਦੇ ਹੋਣ, ਬੇਸ਼ੱਕ ਉਹ ਆਪੋਜੀਸ਼ਨ ਦੇ ਹੋਣ, ਪਰ ਕੁਝ ਚਿਹਰੇ ਇਹੋ ਜਿਹੇ ਹੁੰਦੇ ਆ ਜਿਹੜੇ ਕਦੇ ਵੀ ਨਹੀਂ ਹਾਰਦੇ ਹੁੰਦੇ, ਜਿਹੜੇ ਬਹੁਤ ਜਿਨ੍ਹਾਂ ਦੇ ਉੱਪਰ ਮਤਲਬ ਕਿ ਲੋਕਾਂ ਨੂੰ ਵਿਸ਼ਵਾਸ ਹੁੰਦਾ ਵੀ ਹਾਂ, ਇਹ ਚਿਹਰੇ ਕਦੇ ਵੀ ਨਹੀਂ ਹਾਰਨਗੇ, ਪਰ ਦਿੱਲੀ ਦੇ ਵੱਡੇ 4-5 ਵੱਡੇ ਚਿਹਰੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਦੁਰਗੇਸ਼ ਪਾਠਕ, ਸਤਿੰਦਰ ਜੈਨ ਬੜੀ ਬੁਰੀ ਤਰ੍ਹਾਂ ਹਾਰੇ ਆ। ਈਵਨ ਕਿ ਸਾਬਕਾ ਸੀਐਮ ਆਤਿਸ਼ੀ ਵੀ ਆਪਣੀ ਸੀਟ ਬੜੀ ਮੁਸ਼ਕਲ ਨਾਲ ਬਚਾ ਸਕੇ ਨੇ। ਵੱਡੇ ਚਿਹਰਿਆਂ ਨੂੰ ਜਿਹੜਾ ਨਕਾਰਿਆ, ਕੀ ਲੱਗਦਾ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਬਹੁਤਾ ਚਿਹਰਿਆਂ ਤੇ ਵਿਸ਼ਵਾਸ ਨਹੀਂ ਕਰਦੇ, ਉਹ ਚਾਹੇ ਕਿਸੇ ਵੀ ਪਾਰਟੀ ਦੇ ਹੋਣ?
ਦੇਖੋ ਹਰਜਿੰਦਰ ਜੀ, ਗੱਲ ਸਪਸ਼ਟ ਹੈ। ਇਹ ਜਿਹੜੇ ਵੱਡੇ ਚਿਹਰੇ ਨੇ ਨਾ, ਇਹ ਵੱਡੇ ਚਿਹਰੇ ਦੀ ਹਾਰ ਨਹੀਂ ਹੈ, ਇਹ ਹੰਕਾਰ ਦੀ ਹਾਰ ਹੈ। ਜਿਹੜੇ ਹੰਕਾਰ ਚੁੱਕੇ ਸੀ। ਅਰਵਿੰਦ ਕੇਜਰੀਵਾਲ ਸਟੇਜਾਂ ਤੇ ਖੜਾ ਹੋ ਕੇ ਕਹਿ ਰਿਹਾ ਸੀਗਾ ਕਿ ਜੇ ਨਰਿੰਦਰ ਮੋਦੀ ਨੇ ਮੈਨੂੰ ਦਿੱਲੀ 'ਚ ਹਰਾਉਣਾ ਤਾਂ ਉਹਨੂੰ ਅਗਲਾ ਜਨਮ ਲੈਣਾ ਪਊਗਾ, ਇਸ ਜਨਮ ਦੇ ਵਿੱਚ ਤਾਂ ਸੰਭਵ ਨਹੀਂ। ਇਹ ਕੀ, ਇਹ ਤੁਹਾਡਾ ਜਨਤਾ ਪ੍ਰਤੀ ਸੇਵਾ ਕਰਨ ਵਾਲੀ ਗੱਲ ਹੈ? ਇਹ ਤਾਂ ਤੁਹਾਡਾ ਹੰਕਾਰ ਸੀ ਜਿਹੜਾ ਤੁਹਾਡਾ ਹੰਕਾਰ ਨਜ਼ਰ ਆਇਆ ਦਿੱਲੀ ਦੀ ਜਨਤਾ ਨੇ। ਸੋ ਇਸੇ ਤਰ੍ਹਾਂ ਦੁਰਗੇਸ਼ ਪਾਠਕ ਹੰਕਾਰੇ ਪਏ ਸੀ, ਉਹ ਕਹਿੰਦੇ ਸੀ ਕਿ ਅਸੀਂ ਤਾਂ ਇੰਨੀ ਸਾਡੀ ਹਵਾ ਹੈ ਕਿ ਅਸੀਂ ਕਿਸੇ ਕੁੱਤੇ ਨੂੰ ਖੜਾ ਕਰਦੇ ਤਾਂ ਜਿੱਤ ਜੂਗਾ।
ਬਿਲਕੁਲ।
ਸੋ ਜਿਹੜੀਆਂ ਇਹਨਾਂ ਦੇ ਸਟੇਟਮੈਂਟਸ ਇਦਾਂ ਦੀਆਂ ਆਉਂਦੀਆਂ ਸੀ, ਹੰਕਾਰ ਸਾਫ਼ ਨਜ਼ਰ ਆਉਂਦਾ ਸੀ ਔਰ ਦਿੱਲੀ ਦੀ ਜਨਤਾ ਨੇ ਇਹਨਾਂ ਦਾ ਹੰਕਾਰ ਥੱਲੇ ਕੀਤਾ। ਔਰ ਅਰਵਿੰਦ ਕੇਜਰੀਵਾਲ ਤਾਂ ਆਪਣੇ ਆਪ ਨੂੰ ਇੰਨੇ ਰਾਜਨੀਤਿਕ ਜੋਸ਼ੀ ਕਹਿਣ ਲੱਗ ਪਏ ਸੀ। ਮੈਨੂੰ ਯਾਦ ਕਰੋ ਪੰਜਾਬ ਦੀ ਇਲੈਕਸ਼ਨਾਂ ਤੋਂ ਪਹਿਲਾਂ ਦੇ ਇਹਨਾਂ ਦੇ ਬਿਆਨ, ਕਹਿੰਦੇ ਸੀ ਮੈਂ ਲਿਖ ਕੇ ਦੇ ਰਹਾ ਹੂੰ, ਸੁਖਬੀਰ ਬਾਦਲ ਵੀ ਹਾਰ ਰਹਾ ਹੈ, ਚਰਨਜੀਤ ਚੰਨੀ ਦੋਨੋਂ ਸੀਟੋਂ ਸੇ ਹਾਰ ਰਹਾ ਹੈ, ਨਵਜੋਤ ਸਿੱਧੂ ਹਾਰ ਰਹਾ ਹੈ, ਬਿਕਰਮ ਮਜੀਠੀਆ ਹਾਰ ਰਹਾ ਹੈ, ਕੈਪਟਨ ਅਮਰਿੰਦਰ ਸਿੰਘ ਹਾਰ ਰਹਾ ਹੈ। ਸੋ ਜਿਹੜਾ ਬੰਦਾ ਆਪਣੇ ਆਪ ਨੂੰ ਇੰਨਾ ਹੰਕਾਰ ਚੁੱਕਾ ਸੀ, ਆਪਣੇ ਰਾਜਨੀਤਿਕ ਜੋਸ਼ੀ ਕਹਿੰਦਾ ਸੀ, ਉਹ ਆਪਣਾ ਭਵਿੱਖ ਨਹੀਂ ਦੇਖ ਸਕਿਆ ਕਿਉਂਕਿ ਉਹ ਹੰਕਾਰ ਵਿੱਚ ਚਕਨਾਚੂਰ ਸੀ। ਸੋ ਇਸ ਕਰਕੇ ਇਹ ਜਿਹੜੇ ਵੱਡੇ ਚਿਹਰਿਆਂ ਦੀ ਗੱਲ ਨਹੀਂ ਹੈ, ਜਿਨ੍ਹਾਂ ਨੇ ਜਨਤਾ ਦੀ ਸੇਵਾ ਕਰਨੀ ਹੈ ਜਨਤਾ ਕਦੀ ਉਹਨਾਂ ਨੂੰ ਨਹੀਂ ਨਕਾਰਦੀ, ਜਿਨ੍ਹਾਂ ਨੇ ਹੰਕਾਰ ਕਰਨਾ ਹੈ ਜਨਤਾ ਕਦੀ ਉਹਨਾਂ ਨੂੰ ਮੂੰਹ ਨਹੀਂ ਲਾਉਂਦੀ।
ਅੱਜ ਅਸੀਂ ਸਵੇਰ ਤੋਂ ਸੋਸ਼ਲ ਮੀਡੀਆ ਵੇਖ ਰਹੇ ਹਾਂ ਥਿੰਦ ਸਾਹਿਬ, ਬਹੁਤ ਸਾਰੇ ਉਹ ਵਲੰਟੀਅਰ, ਬਹੁਤ ਸਾਰੇ ਉਹ ਲੋਕਲ ਲੈਵਲ ਦੇ ਲੀਡਰ ਜਿਹੜੇ ਸ਼ੁਰੂਆਤੀ ਦੌਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੁਝਾਰੂ ਯੋਧੇ ਹੋਇਆ ਕਰਦੇ ਸਨ ਔਰ ਕਿਸੇ ਵੇਲੇ ਉਹਨਾਂ ਨੂੰ ਠਿੱਬੀ ਲਾ ਦਿੱਤੀ ਗਈ ਜਾਂ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ ਜਾਂ ਉਹਨਾਂ ਨਾਲ ਕਿਸ ਤਰ੍ਹਾਂ ਦਾ ਵੀ ਵਿਵਹਾਰ ਹੋਇਆ, ਅੱਜ ਉਹ ਸੋਸ਼ਲ ਮੀਡੀਆ ਤੇ ਆਪਣੀ ਭੜਾਸ ਕੱਢ ਰਹੇ ਸੀ, ਸੋਸ਼ਲ ਮੀਡੀਆ ਤੇ ਆਪਣੇ ਪ੍ਰਤੀਕਰਮ ਦੇ ਰਹੇ ਸੀ, ਇੱਕ ਤਰ੍ਹਾਂ ਦੀ ਖੁਸ਼ੀ ਵਿਅਕਤ ਕਰ ਰਹੇ ਸੀ ਕੇਜਰੀਵਾਲ ਦੇ ਹਾਰਨ ਦੀ ਜਾਂ ਆਮ ਆਦਮੀ ਪਾਰਟੀ ਦੀ ਹਾਰ ਦੀ। ਤੁਸੀਂ ਵੀ ਕਿਸੇ ਵੇਲੇ ਆਮ ਆਦਮੀ ਪਾਰਟੀ ਦਾ ਹਿੱਸਾ ਰਹੇ ਹੋ, ਐਮਐਲਏ ਦੀ ਇਲੈਕਸ਼ਨ ਤੁਸੀਂ ਲੜੀ ਸੀ, ਲੰਬਾ ਸਮਾਂ ਤੁਸੀਂ ਬਤੌਰ ਵਲੰਟੀਅਰ, ਬਤੌਰ ਆਗੂ ਸ਼ਾਹਕੋਟ ਹਲਕੇ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ। ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ ਕਿ ਜਿਹੜੇ ਉਹ ਗਰਾਊਂਡ ਦੇ ਵਲੰਟੀਅਰ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਕਿਵੇਂ ਵੇਖਦੇ ਹੋ ਅੱਜ ਜੋ ਸੋਸ਼ਲ ਮੀਡੀਆ ਤੇ ਵਿਅਕਤ ਕੀਤੀਆਂ ਜਾ ਰਹੀਆਂ?
ਹਰਜਿੰਦਰ ਜੀ, ਦੇਖੋ ਜਿਹੜੀ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਨਾ, ਇਹ ਭਾਵਨਾਵਾਂ ਨਾਲ ਹੀ ਹੋਇਆ ਸੀ। ਵਲੰਟੀਅਰਾਂ ਨੇ ਆਪਦੀਆਂ ਭਾਵਨਾਵਾਂ ਆਮ ਆਦਮੀ ਪਾਰਟੀ ਨਾਲ ਜੁੜੀਆਂ ਸੀ, ਦੇਸ਼ ਨਾਲ ਜੁੜੀਆਂ ਸੀ ਔਰ ਇੱਕ ਉਮੀਦ ਸੀ ਕਿ ਇਹ ਪਾਰਟੀ ਇਮਾਨਦਾਰੀ ਦੇ ਨਾਲ ਚੱਲ ਕੇ ਵੀਆਈਪੀ ਕਲਚਰ ਨੂੰ ਖਤਮ ਕਰਕੇ ਜਿਹੜੀ ਇਹ ਪਾਰਟੀ ਜਿਹੜੀ ਹੈਗੀ ਮਾੜੇ ਘਰਾਂ ਦੇ, ਗਰੀਬ ਘਰਾਂ ਦੇ ਜਿਹੜੇ ਲੋਕ ਨੇ, ਜਿਹੜੇ ਰਾਜਨੀਤੀ 'ਚ ਸਾਫ਼ ਸੁਥਰੀ ਛਵੀ ਵਾਲੇ ਲੋਕ ਨੇ, ਰਾਜਨੀਤੀ 'ਚ ਇੰਟਰਸਟਿਡ ਨੇ, ਉਹਨਾਂ ਨੂੰ ਅੱਗੇ ਕਰੇਗੀ। ਪਰ ਜਿੱਦਾਂ ਜਿੱਦਾਂ ਪਾਰਟੀ ਦੀ ਆਈਡੀਓਲੋਜੀ ਚੇਂਜ ਹੁੰਦੀ ਗਈ, ਵੀਆਈਪੀ ਕਲਚਰ ਖਤਮ ਕਰਨ ਵਾਲੇ ਲੋਕ ਖੁਦ ਵੀਆਈਪੀ ਕਲਚਰ ਅਪਣਾ ਲਿਆ, ਜਿਹੜੇ ਕਰਪਸ਼ਨ ਦੇ ਅਗੇਂਸਟ ਆਵਾਜ਼ ਉਠਾਉਣ ਵਾਲੇ ਲੋਕਾਂ ਨੇ ਆਪਣੀ ਹਿੱਤਾਂ ਲਈ, ਆਪਣੀ ਰਾਜਨੀਤਿਕ ਫਾਇਦਿਆਂ ਲਈ ਉਹਨਾਂ ਲੋਕਾਂ ਨਾਲ, ਚਾਹੇ ਲਾਲੂ ਪ੍ਰਸਾਦ ਨਾਲ ਹੱਥ ਮਿਲਾਉਣੇ ਹੋਣ ਜਾਂ ਸ਼ਰਦ ਪਵਾਰ ਨਾਲ ਹੱਥ ਮਿਲਾਉਣੇ ਹੋਣ, ਕਰਪਟ ਲੋਕਾਂ ਦੇ ਨਾਲ ਹੱਥ ਗਠਬੰਧਨ ਕਰ ਲਏ, ਸੋ ਉੱਥੇ ਵਲੰਟੀਅਰਸ ਦੀ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ। ਔਰ ਜਦੋਂ ਰਾਜ ਸਭਾ ਸੀਟਾਂ ਦੀ ਦੇਣ ਦੀ ਗੱਲ ਆਉਂਦੀ ਹੁੰਦੀ ਸੀ ਤਾਂ ਕਦੇ ਦਿੱਲੀ ਦੇ ਅਮੀਰਾਂ ਨੂੰ, ਕਦੇ ਪੰਜਾਬ ਦੇ ਚੁਣ ਚੁਣ ਕੇ ਜਿਹੜੇ ਅਮੀਰ ਲੋਕ ਸੀਗੇ, ਚਾਹੇ ਉਹ ਲਵਲੀ ਯੂਨੀਵਰਸਿਟੀ ਦੇ ਮਾਲਕ ਹੋਣ, ਚਾਹੇ ਸੈਣੀ ਹੋਣ, ਜਿਨ੍ਹਾਂ ਦਾ ਆਮ ਆਦਮੀ ਪਾਰਟੀ ਨੇ ਕੋਈ ਲੈਣ ਦੇਣ ਨਹੀਂ ਹੁੰਦਾ, ਜਦੋਂ ਉਹਨਾਂ ਨੂੰ ਚੁਣ ਚੁਣ ਕੇ ਰਾਜ ਸਭਾ ਦੀ ਸੀਟਾਂ ਦਿੱਤੀਆਂ ਨੇ ਤਾਂ ਵਲੰਟੀਅਰਾਂ ਨੂੰ ਠੇਸ ਪਹੁੰਚਦੀ ਹੈ। ਔਰ ਉਹਨਾਂ ਨੇ ਅੱਜ ਦੇ ਜਿਹੜੇ ਨਤੀਜੇ ਨੇ, ਇਹ ਉਹਨਾਂ ਦੀਆਂ ਭਾਵਨਾਵਾਂ ਜਿਹੜੀ ਅੱਜ ਇੱਕ ਉਦੋਂ ਵੀ ਭਾਵਨਾਵਾਂ ਦੇ ਨਾਲ ਨਾਲ ਤੁਰੇ ਸੀ ਔਰ ਅੱਜ ਵੀ ਉਹਨਾਂ ਦੀ ਭਾਵਨਾਵਾਂ ਜਿਹੜੀਆਂ ਇਜ਼ਹਾਰ ਹੋ ਰਹੀਆਂ ਕਿ ਤੁਸੀਂ ਆਪਣੀ ਆਈਡੀਓਲੋਜੀ ਤੋਂ ਭਟਕ ਗਏ ਔਰ ਉਹਦਾ ਨਤੀਜਾ ਰੱਬ ਨੇ ਇਹ ਦਿੱਤਾ।
ਜੀ, ਤਾਂ ਪੰਜਾਬ ਦਾ ਹੁਣ ਪੰਜਾਬ ਦੇ ਉੱਪਰ ਕੀ ਪ੍ਰਭਾਵ ਪਊਗਾ? ਕਿਉਂਕਿ ਜਦੋਂ ਦਿੱਲੀ ਦੇ ਵਿੱਚ ਕੋਈ ਸਰਕਾਰ ਬਣਦੀ ਆ ਤਾਂ ਪੰਜਾਬ ਨਾਲ ਲੱਗਦਾ, ਹਰਿਆਣਾ ਨਾਲ ਲੱਗਦਾ, ਤਾਂ ਪੰਜਾਬ ਜਿੱਦਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ 2017 ਦੇ ਇਲੈਕਸ਼ਨਾਂ ਵੇਲੇ ਵੀ, 2022 ਦੇ ਇਲੈਕਸ਼ਨਾਂ ਵੇਲੇ ਵੀ ਪੰਜਾਬ ਦੇ ਵਿੱਚ ਦਿੱਲੀ ਦਾ ਮਾਡਲ ਪੇਸ਼ ਕੀਤਾ ਸੀ, ਭਾਵੇਂ ਉਹ ਮੁਹੱਲਾ ਕਲੀਨਿਕ ਹੋਣ, ਚਾਹੇ ਉਹ ਸਿੱਖਿਆ ਕ੍ਰਾਂਤੀ ਹੋਵੇ, ਸਕੂਲਾਂ ਦਾ ਮਾਡਲ ਹੋਵੇ ਐਜੂਕੇਸ਼ਨ ਦਾ ਜਾਂ ਕੋਈ ਹੋਰ, ਤਾਂ ਉਹ ਮਾਡਲ ਆਮ ਆਦਮੀ ਪਾਰਟੀ ਨੇ ਪੇਸ਼ ਕੀਤਾ ਸੀ। ਹੁਣ BJP ਦੀ ਸਰਕਾਰ ਆ ਰਹੀ ਆ, ਤਾਂ ਕੀ BJP ਦੀ ਸਰਕਾਰ ਦਾ ਹੁਣ ਪੰਜਾਬ ਦੇ ਵਿੱਚ ਪ੍ਰਭਾਵ ਪਵੇਗਾ? ਜੇ ਪਵੇਗਾ ਤਾਂ ਕਿਹੋ ਜਿਹਾ ਪਵੇਗਾ?
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜੀ ਉਹਨਾਂ ਨੇ ਮਾਡਲ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਮਾਡਲ ਤਿਆਰ ਕੀਤੇ ਸੀਗੇ, ਜਿਹੜਾ ਮੁਹੱਲਾ ਕਲੀਨਿਕ ਮਾਡਲ ਦੀ ਗੱਲ ਕਰਦੇ ਸੀ, ਸਤਿੰਦਰ ਜਲ ਦਿੱਲੀ ਚੋਂ ਹਾਰ ਚੁੱਕੇ ਨੇ। ਜੇ ਸਿੱਖਿਆ ਮਾਡਲ ਦੀ ਤਿਆਰ ਕਰਦੇ ਆ ਤਾਂ ਮਨੀਸ਼ ਸਿਸੋਦੀਆ ਦਿੱਲੀ ਚੋਂ ਹਾਰ ਚੁੱਕੇ ਨੇ। ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਖੁਦ ਹਾਰ ਚੁੱਕੇ ਨੇ। ਸੋ ਦਿੱਲੀ ਮਾਡਲ ਨੂੰ ਦਿਖਾ ਦਿਖਾ ਕੇ ਪੰਜਾਬ 'ਚ ਸਰਕਾਰ ਬਣਾਈ ਸੀ ਔਰ ਦਿੱਲੀ ਮਾਡਲ ਤਾਂ ਪੂਰੀ ਤਰ੍ਹਾਂ ਫੇਲ ਹੋ ਗਿਆ ਔਰ ਉਹਦਾ ਨਤੀਜਾ ਅੱਜ ਆਪਾਂ ਦੇਖ ਚੁੱਕੇ ਹਾਂ। ਔਰ ਹਾਂ, ਹੁਣ ਪੰਜਾਬ ਦੇ ਲਈ ਸਾਨੂੰ ਜਿਹੜੀ ਬਤੌਰ ਪੰਜਾਬੀ ਮੈਨੂੰ ਜਿਹੜੀ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਮੈਨੂੰ ਜਿਹੜੀ ਪੰਜਾਬ ਦੇ ਲਈ ਚਿੰਤਾ ਹੈ ਉਹ ਇਹ ਹੈ ਕਿ ਹੁਣ ਦਿੱਲੀ ਵਾਲਿਆਂ ਨੇ ਜਿੱਦਾਂ ਕਹਿੰਦੇ ਨਾ ਗਿੱਦੜਾਂ ਵਾਂਗੂ ਪੰਜਾਬ ਸਰਕਾਰ ਦੇ ਉੱਤੇ ਪੈਣਾ, ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਉੱਥੋਂ ਹਾਰ ਗਏ, ਦਾਲ ਪਾਣੀ ਖਰਚਾ ਹੁਣ ਉੱਥੋਂ ਬੰਦ ਹੋ ਚੁੱਕਾ ਹੈ ਜਿਹੜਾ ਮਾੜਾ, ਹਾਲਾਂਕਿ ਚੱਲਦਾ ਪਹਿਲਾਂ ਵੀ ਪੰਜਾਬ ਦੇ ਖਰਚੇ ਤੇ ਸੀ, ਪਰ ਹੁਣ ਪੂਰੀ ਤਰ੍ਹਾਂ ਦਿੱਲੀ ਦਾ ਬੰਦ ਹੋ ਚੁੱਕਾ। ਹੁਣ ਪੰਜਾਬ ਦੇ ਕਰਜ਼ੇ, ਇਹਨਾਂ ਨੇ ਪੰਜਾਬ ਦੀਆਂ ਗੱਡੀਆਂ ਵਰਤਣੀਆਂ, ਪੰਜਾਬ ਦੀ ਮਸ਼ੀਨਰੀ, ਪੰਜਾਬ ਦੀਆਂ ਸਿਕਿਉਰਿਟੀਆਂ, ਕਿਉਂਕਿ ਸਿਕਿਉਰਿਟੀਆਂ ਲੈਣ ਦੀ ਆਦਤ ਪੈ ਚੁੱਕੀ ਇਹਨਾਂ ਨੂੰ, ਵੀਆਈਪੀ ਕਲਚਰ ਖਤਮ ਕਰਨ ਵਾਲੇ ਅੱਜ ਵੀਆਈਪੀ ਬਣ ਚੁੱਕੇ ਨੇ। ਸੋ ਪਹਿਲੀ ਗੱਲ ਤਾਂ ਜਿਹੜੀ ਗੱਲ ਹੈ ਕਿ ਹੁਣ ਸਰਦਾਰ ਭਗਵੰਤ ਸਿੰਘ ਮਾਨ ਨੂੰ ਬਤੌਰ ਮੁੱਖ ਮੰਤਰੀ ਦੇਖਣਾ ਪਏਗਾ ਕਿ ਉਹਨਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਕਿੰਨੀ ਕੁ ਢਾਹ ਲੱਗਣ ਦੇਣੀ ਹੈ। ਉਹ ਕਿ ਪਹਿਲਾਂ ਤਾਂ ਪੰਜਾਬ ਜ਼ਿੰਮੇਵਾਰੀ ਭਗਵੰਤ ਸਿੰਘ ਮਾਨ ਦੀ ਬਣਦੀ ਕਿ ਉਹ ਪੰਜਾਬ ਦਾ ਪੁੱਤ ਬਣ ਕੇ ਪੰਜਾਬ ਦੇ ਖਜ਼ਾਨੇ ਦੀ ਰਖਵਾਲੀ ਕਰੇ, ਜਿਹੜੇ ਵੀ 2-2.5 ਸਾਲ ਉਹਨਾਂ ਦੇ ਕੋਲ ਬਚੇ ਆ। ਹਾਂ, ਆਉਣ ਵਾਲਾ ਸਮਾਂ ਜਿਹੜਾ ਹੈ, ਇੱਕ ਦੇਸ਼ ਦੀ ਜਨਤਾ ਚੰਗੀ ਤਰ੍ਹਾਂ ਸਮਝ ਚੁੱਕੀ ਹੈ ਕਿ ਡਬਲ ਇੰਜਨ ਦੀ ਸਰਕਾਰ, ਦੇਖੋ ਦੇਸ਼ ਦੇ 15 ਸੂਬਿਆਂ ਦੇ ਵਿੱਚ ਅੱਜ ਭਾਜਪਾ ਦੀ ਸਰਕਾਰ ਬਣ ਚੁੱਕੀ ਹੈ। ਕੇਂਦਰ ਦੀ ਸਰਕਾਰ ਤੇ ਜਿਹੜੀ ਸੂਬੇ ਦੀ ਸਰਕਾਰ ਜਦੋਂ ਮਿਲ ਕੇ ਕੰਮ ਕਰਦੀਆਂ ਨੇ ਤਾਂ ਦੇਸ਼ ਬਹੁਤ ਤਰੱਕੀ ਹੁੰਦੇ ਆ, ਤਰੱਕੀ ਕਰਦੇ ਨੇ, ਸੂਬੇ ਤਰੱਕੀ ਕਰਦੇ ਨੇ। ਆਪਾਂ ਦੇਖਿਆ ਸਾਡਾ ਗੁਆਂਢੀ ਸੂਬਾ ਹਰਿਆਣਾ ਦੇਖ ਲਈਏ ਕਿੰਨੀ ਤਰੱਕੀ ਕਰ ਚੁੱਕਾ ਹੈ। ਬਿਹਾਰ ਕਦੇ ਸਾਡੇ ਤੋਂ 17, ਇੱਕ ਸਮਾਂ ਸੀ ਜਦੋਂ ਸਾਡਾ ਪਹਿਲਾ ਰੈਂਕ ਹੁੰਦਾ ਸੀ ਔਰ ਬਿਹਾਰ ਦਾ 18ਵਾਂ ਰੈਂਕ ਹੁੰਦਾ ਸੀ, ਔਰ ਅੱਜ ਪੁੱਠਾ ਹੋ ਚੁੱਕਾ ਹੈ। ਅੱਜ ਬਿਹਾਰ 6ਵੇਂ ਨੰਬਰ ਤੇ ਪਹੁੰਚ ਚੁੱਕਾ ਔਰ ਪੰਜਾਬ ਜਿਹੜਾ GDP ਦੇ ਵਿੱਚ 18ਵੇਂ ਨੰਬਰ ਤੇ ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਦੋਂ ਡਬਲ ਇੰਜਨ ਦੀ ਸਰਕਾਰ ਬਣੇਗੀ ਤਾਂ ਡੈਫੀਨੇਟਲੀ ਅੱਜ ਪੰਜਾਬ ਦੀ ਜਨਤਾ ਸਮਝ ਚੁੱਕੀ ਹੈ ਔਰ ਦੇਖ ਚੁੱਕੀ ਹੈ ਕਿ ਨਾ ਤਾਂ ਕਾਂਗਰਸ ਦੇ ਕੋਲੋਂ ਕੁਝ ਹੋਣਾ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕੋ ਨੇ, ਇੱਕੋ ਜਿਹੜੇ ਹੱਥ ਚੱਟੇ ਬੱਟੇ ਨੇ, ਇਕੱਠੇ ਇਲੈਕਸ਼ਨਾਂ ਲੜਦੇ ਨੇ, ਇਕੱਠਾ ਸਾਰਾ ਕੁਝ ਕਰਦੇ ਨੇ।
18ਵੇਂ ਨੰਬਰ ਤੇ ਹੈ ਜੀ।
ਪਰ ਅੱਜ ਇੰਡੀਆ ਦੇ ਇੰਡੀਆ ਅਲਾਇੰਸ ਦੇ ਕਿੰਨੇ ਲੀਡਰ ਨੇ ਜਿਨ੍ਹਾਂ ਨੇ ਬਿਆਨ ਦਿੱਤਾ ਕਿ ਆਪਸ ਵਿੱਚ ਲੜੋਗੇ। ਮਤਲਬ ਕੋਈ ਆਈਡੀਓਲੋਜੀ ਨਹੀਂ ਹੈ ਹਰਿੰਦਰ ਜੀ, ਮਕਸਦ ਇੱਕ ਹੈ ਕਿ ਮੋਦੀ ਨੂੰ ਹਰਾਉਣਾ, BJP ਨੂੰ ਹਰਾਉਣਾ, ਚਾਹੇ ਉਹਦੇ ਲਈ ਸਾਨੂੰ ਕਿਸੇ ਨੂੰ ਪਿਓ ਪਾਪਾ ਕਹਿਣਾ ਪੈ ਜਾਵੇ। ਕੋਈ ਆਈਡੀਓਲੋਜੀ ਕੋਈ ਇਹਨਾਂ ਦੀ ਉਹ ਨਹੀਂ ਹੈ, ਸਮਝਦਾ ਕੋਈ ਵਿਚਾਰਧਾਰਾ ਨਹੀਂ ਹੈ। ਜਦੋਂ ਬਿਨਾਂ ਵਿਚਾਰਧਾਰਾ ਤੋਂ ਸਮਝੌਤੇ ਹੋਣਗੇ ਤਾਂ ਦੇਸ਼ ਦੀ ਜਨਤਾ ਇਹਨਾਂ ਨੂੰ ਐਸੇ ਨਤੀਜੇ ਜਿਹੜੇ ਆ ਉਹ ਬੇਹੱਦ ਦੇਗੀ।
ਜੀ, ਤਾਂ ਡਾਕਟਰ ਸਾਹਿਬ, ਅਖੀਰ ਦੇ ਵਿੱਚ ਤੁਹਾਡਾ ਵਿਚਾਰ ਕੀ ਕਹਿੰਦਾ ਕਿ ਸੀਐਮ ਦਾ ਚਿਹਰਾ ਕੌਣ ਹੋਏਗਾ, ਸੀਐਮ ਕਿਹਨੂੰ ਬਣਾਇਆ ਜਾਵੇਗਾ?
ਦੇਖੋ ਜੀ, ਸੀਐਮ ਦਾ ਚਿਹਰਾ ਭਾਰਤੀ ਜਨਤਾ ਪਾਰਟੀ ਦਾ ਪੂਰਾ ਪਰਿਵਾਰ ਹੈ ਜੀ। ਚਾਹੇ ਸੀਐਮ ਦਾ ਇੱਕ ਕੇਵਲ ਭਾਰਤੀ ਜਨਤਾ ਪਾਰਟੀ ਦੇ ਸੀਐਮ ਦਾ ਸਿਰਫ ਇੱਕ ਨਾਮ ਹੁੰਦਾ ਜੀ, ਜਿਹੜੀ ਸੀਐਮ ਦੀ ਜ਼ਿੰਮੇਵਾਰੀ, ਸੀਐਮ ਦੇ ਪਾਵਰ ਜਿਹੜੀ ਪੂਰਾ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਬਣੇਗਾ ਜੀ। ਦਿੱਲੀ ਦੀ ਜਨਤਾ ਪੂਰੀ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਸੀਐਮ ਬਣੇਗੀ
ਜੀ। ਵੈਸੇ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਦੇਖਿਆ ਆਮ ਆਦਮੀ ਪਾਰਟੀ ਨੇ ਇੱਕ ਤਰ੍ਹਾਂ ਦਾ ਇਹ ਵਿਤਕਰਾ ਕੀਤਾ, ਪੰਜਾਬੀ ਉੱਥੇ ਭਾਈਚਾਰੇ ਦੇ ਬਹੁਤ ਜਿੱਤਦੇ ਰਹੇ ਨੇ ਪਰ ਉਹਨਾਂ ਨੂੰ ਕਿਤੇ ਕੈਬਨਿਟ ਦੇ ਵਿੱਚ ਵੀ ਨਹੀਂ ਲਿਆ, ਪਰ BJP ਤਰਫੋਂ ਇਸ ਵਾਰ ਬਹੁਤ ਪੰਜਾਬੀ ਜਾਂ ਬਹੁਤ ਸਿੱਖ ਚਿਹਰੇ ਜਿੱਤੇ ਨੇ, ਤਾਂ ਇੱਕ ਇਹ ਉਮੀਦ ਜਾਂ ਕਿ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਵੀ ਸ਼ਾਇਦ ਪੰਜਾਬੀਆਂ ਦੇ ਵਿੱਚੋਂ ਵੀ ਕੋਈ ਚਿਹਰਾ ਹੋ ਸਕਦਾ ਹੈ। ਤੁਹਾਡਾ ਮਨ ਕੀ ਕਹਿੰਦਾ?
ਦੇਖੋ ਰਜਿੰਦਰ ਜੀ, ਤਿੰਨ ਸਿੱਖ ਸਾਡੇ BJP ਨੇ ਖੜੇ ਕੀਤੇ ਸੀ ਜੀ, ਜਿਹਦੇ ਮਨਜਿੰਦਰ ਸਿੰਘ ਸਰਸਾ ਸੀਗੇ ਜੀ, ਲਵਲੀ ਜੀ ਸੀਗੇ ਔਰ ਮਰਵਾਹਾ ਜੀ ਸੀ, ਔਰ ਤਿੰਨਾਂ ਨੇ ਉੱਥੋਂ ਜਿੱਤ ਹਾਸਲ ਕੀਤੀ ਹੈ। ਸੋ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਜਿਹੜੇ ਵਿਰੋਧੀ ਧਿਰਾਂ ਕਹਿੰਦੀਆਂ ਸੀਗੀਆਂ ਕਿ ਭਾਰਤੀ ਜਨਤਾ ਪਾਰਟੀ ਮਾਈਨੋਰਿਟੀਜ਼ ਨੂੰ ਪਸੰਦ ਨਹੀਂ ਕਰਦੀ ਜੀ, ਉੱਥੇ ਮਾਈਨੋਰਿਟੀਜ਼ ਨੂੰ ਤਿੰਨ ਸਿੱਖਾਂ ਨੂੰ ਟਿਕਟ ਦਿੱਤੀ ਔਰ ਤਿੰਨਾਂ ਨੇ ਜਿੱਤ ਵੀ ਹਾਸਲ ਕੀਤੀ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਨਰਿੰਦਰ JP Nadda ਜੀ, ਸਾਡੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ, ਉਹ ਪੱਕਾ ਸਿੱਖ ਭਾਈਚਾਰੇ ਨੂੰ ਜਿਹੜੇ ਹੈਗੇ ਪੰਜਾਬੀਆਂ ਦੀ ਨੁਮਾਇੰਦਗੀ ਕੈਬਨਿਟ ਦੇ ਵਿੱਚ ਜ਼ਰੂਰ ਰੱਖਣਗੇ।
ਮਨਜਿੰਦਰ ਸਿਰਸਾ ਹੋ ਸਕਦੇ ਨੇ?
ਦੇਖੋ ਜੀ, ਇਹ ਤਾਂ ਹੁਣ ਪਾਰਟੀ ਦਾ ਡਿਸੀਜਨ ਹੈ।
ਤੁਸੀਂ ਕਾਫੀ ਡੂੰਘਾਈ ਤੱਕ ਪਾਰਟੀ ਦੇ ਵਿੱਚ ਰੱਖਦੇ ਹੋ ਮੇਲ ਮਿਲਾਪ ਵਾਸਤਾ, ਤੁਹਾਨੂੰ ਅੰਦਰ ਦੀਆਂ ਗੱਲਾਂ ਪਤਾ ਹੋਣਗੀਆਂ।
ਦੇਖੋ, ਮਨਜਿੰਦਰ ਸਿੰਘ ਸਰਸਾ ਇੱਕ ਬੜੇ ਸੂਝਵਾਨ ਲੀਡਰ ਨੇ, ਬੜੇ ਸਿੱਖ ਕੌਮ ਦਾ ਉਹਨਾਂ ਨੇ ਬੜੇ ਵੱਡੇ ਵੱਡੇ ਇੰਟਰਨੈਸ਼ਨਲ ਲੈਵਲ ਤੇ ਮਸਲੇ ਹੱਲ ਕੀਤੇ ਨੇ, ਔਰ ਅਗਰ ਪਾਰਟੀ ਉਹਨਾਂ ਦੇ ਉੱਤੇ ਕੋਈ ਫੈਸਲਾ ਲੈਂਦੇ ਸਾਨੂੰ ਬਹੁਤ ਖੁਸ਼ੀ ਹੋਏਗੀ, ਸਿੱਖ ਕੌਮ ਲਈ ਫਖਰ ਵਾਲੀ ਗੱਲ ਹੋਏਗੀ।
ਜੀ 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 ਥਿੰਦ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਔਰ ਅਹਿਮ ਸਵਾਲਾਂ ਤੇ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ
ਜੀ। ਜੀ ਜੀ। ਤਾਂ ਦਿੱਲੀ ਦੇ ਵਿੱਚ BJP ਨੇ ਆਪਣਾ ਕਬਜ਼ਾ ਸਥਾਪਿਤ ਕਰ ਲਿਆ ਹੈ, ਤਾਂ ਦਿੱਲੀ ਦੀ ਸੱਤਾ ਦੇ ਉੱਪਰ ਜਿਹੜਾ ਹੈਗਾ ਹੁਣ BJP ਸਥਾਪਿਤ ਹੋ ਚੁੱਕੀ ਹੈ। ਲਗਾਤਾਰ ਜਿਹੜਾ ਕਾਂਗਰਸ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸੱਤਾ ਤੇ ਕਾਬਜ਼ ਹੁੰਦੇ ਆ ਰਹੇ ਸਨ, ਤਾਂ 26 ਸਾਲਾਂ ਦਾ ਜਿਹੜਾ ਇਹ ਬਨਵਾਸ ਕੱਟ ਕੇ ਅੱਜ BJP Delhi ਦੇ ਵਿੱਚ ਕਾਬਜ਼ ਹੋਈ ਆ। ਇਹ ਇਸ ਦੇ ਪਿੱਛੇ ਬਹੁਤ ਸਾਰੇ ਹਲੇ ਰਾਜਨੀਤਿਕ ਤੇ ਹੋਰ ਤਰ੍ਹਾਂ ਦੇ ਹਾਲਾਤ ਹੋਣਗੇ, ਬਹੁਤ ਸਾਰੇ ਕਾਰਨ ਹੋਣਗੇ, ਸਾਹਮਣੇ ਆਉਣਗੇ, ਪਰ ਆਮ ਆਦਮੀ ਪਾਰਟੀ ਦੀ ਜਿਸ ਤਰੀਕੇ ਨਾਲ ਹਾਰ ਹੋਈ ਆ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਵੱਡੇ ਚਿਹਰੇ ਖੁਦ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਡਿਪਟੀ CM Manish Sisodia, Satyendra Jain, Durgesh Pathak, ਹੋਰ ਵੀ ਬਹੁਤ ਸਾਰੇ ਜਿਹੜੇ ਚਿਹਰੇ ਬੁਰੀ ਤਰ੍ਹਾਂ ਹਾਰੇ ਨੇ, ਤਾਂ ਇਹਨਾਂ ਦੇ ਹਾਰ ਦੇ ਕਾਰਨ ਤੁਸੀਂ ਕੀ ਮੰਨਦੇ ਹੋ? ਖਾਸ ਕਰਕੇ ਇਹਨਾਂ ਸਵਾਲਾਂ ਦੇ ਉੱਪਰ ਚਰਚਾ ਕਰਨੀ ਜ਼ਰੂਰ ਬਣਦੀ ਆ। ਤੇ ਹੁਣ ਜਿਹੜਾ ਅੱਗੇ ਸੀਐਮ ਦਾ ਚਿਹਰਾ ਕੌਣ ਹੋਏਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ਾਂ ਡਿਸਕਲੋਜ਼ ਹੋਣਗੀਆਂ, ਪਰ ਇਹ ਦੇਖਣਾ ਹੋਵੇਗਾ ਕਿ ਹੁਣ BJP ਦੀ ਜਿਹੜੀ ਸਰਕਾਰ ਹੈ, ਉਹਦਾ ਪੰਜਾਬ ਤੇ ਕੀ ਪ੍ਰਭਾਵ ਹੋਏਗਾ, ਕਿਉਂਕਿ ਦਿੱਲੀ ਦੀ ਜਿਹੜੀ ਸਰਕਾਰ ਹੁੰਦੀ ਆ, ਦਿੱਲੀ ਦੀ ਸਰਕਾਰ ਹਮੇਸ਼ਾ ਪੰਜਾਬ ਦੀ ਸਰਕਾਰ ਨੂੰ ਪ੍ਰਭਾਵਿਤ ਕਰਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਇੱਕ ਮਾਡਲ ਰੱਖਿਆ ਗਿਆ ਸੀ ਵੀ ਦਿੱਲੀ ਦੇ ਵਿੱਚ ਅਸੀਂ ਆਹ ਕੀਤਾ, ਦਿੱਲੀ 'ਚ ਆਹ ਕੀਤਾ, ਸੇਮ ਉਹੀ ਮਾਡਲ ਪੰਜਾਬ 'ਚ ਲਿਆ ਕੇ ਲੋਕਾਂ ਨੂੰ ਦਿਖਾਇਆ ਗਿਆ ਤੇ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਆਮ ਆਦਮੀ ਪਾਰਟੀ ਦੇ ਉੱਪਰ ਤੇ ਬਹੁਤ ਵੱਡਾ ਇੱਕ ਜਿਹੜਾ ਬਹੁਮਤ ਦਿੱਤਾ, 92 ਜਣਿਆਂ ਦਾ ਬਹੁਮਤ ਦਿੱਤਾ ਤੇ ਉਹ ਅੱਗੇ ਆਪਾਂ ਵੇਖ ਰਹੇ ਹਾਂ ਕਿਸ ਤਰ੍ਹਾਂ ਚੱਲ ਰਿਹਾ ਸਿਸਟਮ ਸਾਰਾ। ਪਰ ਹੁਣ ਕੀ ਜਿਹੜੀ BJP ਆ, ਕੀ ਦਿੱਲੀ ਦੇ ਵਿੱਚ ਜਿਹੜਾ ਸਿਸਟਮ ਹੈ, ਦਿੱਲੀ ਦੇ ਵਿੱਚ ਜੋ ਜਿਸ ਤਰੀਕੇ ਨਾਲ ਸਰਕਾਰ ਚੱਲ ਰਹੀ ਆ, ਪਹਿਲਾਂ ਵਾਲੀਆਂ ਸਕੀਮਾਂ ਉਸ ਤਰ੍ਹਾਂ ਚੱਲਣਗੀਆਂ ਜਾਂ ਨਹੀਂ, ਉਹ ਦੇਖਣਾ ਹੋਵੇਗਾ। ਤੇ ਡਾਕਟਰ ਅਮਰਜੀਤ ਸਿੰਘ ਥਿੰਦ ਸਾਡੇ ਨਾਲ ਜੁੜੇ ਸਨ, ਪੰਜਾਬ ਦੇ ਬੁਲਾਰੇ ਨੇ BJP ਦੇ, ਤੇ ਉਹਨਾਂ ਨੇ ਆਪਣੀਆਂ ਬਹੁਤ ਸਾਰੀਆਂ ਅਹਿਮ ਸਵਾਲਾਂ ਦੇ ਉੱਪਰ ਸਾਰੀਆਂ ਗੱਲਾਂ ਕਲੀਅਰ ਕੀਤੀਆਂ। ਜੁੜੇ ਰਹੋ, ਇਸੇ ਤਰ੍ਹਾਂ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮੈਨੂੰ ਦਿਓ ਆਗਿਆ, ਧੰਨਵਾਦ।